ਖੰਨਾ ਪੁਲਿਸ ਨੇ ਪੰਜਾਬ ਪੁਲਿਸ ਵੱਲੋਂ ਆਰੰਭੀ ਗਈ ਮੁਹਿੰਮ ਦੇ ਤਹਿਤ ਪੰਜ ਜਗ੍ਹਾ ਤੇ ਨਾਕੇ ਲਗਾਏ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਚੈਕਿੰਗ ਕਰਨ ਲਈ ADGP crime bureau Mohnish Chawla ਹਾਜ਼ਰ ਹੋਏ। ਇਸ ਦੌਰਾਨ ਉਨ੍ਹਾਂ ਜਿੱਥੇ ਵਾਹਨਾਂ ਦੀ ਚੈਕਿੰਗ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਲੋਕਾਂ ਦੀ ਸੁਰੱਖਿਆ ਕਰਨਾ ਪੁਲਿਸ ਦਾ ਪਹਿਲਾ ਫਰਜ਼ ਹੈ, ਜਿਸ ਦੇ ਚੱਲਦਿਆਂ ਹੀ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਆਦੇਸ਼ਾਂ ਤੇ ਹੀ ਪੂਰੇ ਪੰਜਾਬ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਇਸ ਤੋਂ ਇਲਾਵਾ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਨੇ ਕਿਹਾ ਕਿ ਪੁਲਿਸ ਜ਼ਿਲ੍ਹਾ ਖੰਨਾ ਵਿਖੇ ਪੰਜ ਜਗ੍ਹਾ ਤੇ ਨਾਕੇ ਲਗਾ ਕੇ ਚੰਗੀ ਤਰ੍ਹਾਂ ਨਾਲ ਵਾਹਨਾਂ ਦੀ ਚੈਕਿੰਗ ਕਰ ਰਹੀ ਹੈ ਤੇ ਇਸ ਚੈਕਿੰਗ ਦੌਰਾਨ 130 ਪੁਲਿਸ ਮੁਲਾਜ਼ਮ ਫੀਲਡ ਵਿੱਚ ਨੇ, ਜੋ ਕਿ ਸ਼ਰਾਰਤੀ ਅਨਸਰਾਂ ਤੇ ਪੈਣੀ ਨਜ਼ਰ ਰੱਖ ਰਹੇ ਹਨ। ਉਨ੍ਹਾਂ ਇਲਾਕਾ ਵਾਸੀਆਂ ਨੂੰ ਜਿੱਥੇ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ, ਉੱਥੇ ਹੀ ਉਨ੍ਹਾਂ ਸ਼ਰਾਰਤੀ ਅਨਸਰਾਂ ਨੂੰ ਵੀ ਸਖਤ ਤਾੜਨਾ ਕੀਤੀ।
ਹਾਂ ਸਰ, ਪੰਜਾਬ ਭਰ ਦੇ ਵਿੱਚ ਰਾਤ ਨੂੰ ਜਿਹੜੀ ਨਾਈਟ ਡੋਮੀਨੇਸ਼ਨ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ, ਪਰਪਸ ਕੀ ਹੈ ਸਰ ਇਹਦਾ?
ਸੋ ਡੀਜੀ ਸਾਹਿਬ ਵੱਲੋਂ ਸਟੇਟ ਦੇ ਵਿੱਚ ਨਾਈਟ ਡੋਮੀਨੇਸ਼ਨ ਦਾ ਅੱਜ ਪ੍ਰੋਗਰਾਮ ਦਿੱਤਾ ਗਿਆ। ਤੋ ਇਸ ਦੇ ਵਿੱਚ ਸਪੈਸ਼ਲ ਨਾਕਾਬੰਦੀ, ਵਹੀਕਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਨਾ ਕੋਈ ਵਾਰਦਾਤ, ਜਿਹੜੀ ਵਾਰਦਾਤ ਰੋਕਿਆ ਜਾ ਸਕੇ।
ਸਰ, ਇੱਕਦਮ ਜਿਹੜੀ ਕਾਲ ਹੋਈ ਹੈ, ਕੋਈ ਇਨਪੁਟ ਹੈ ਜਾਂ ਫਿਰ ਅਲਰਟਨੈਸ?
ਇਹ ਰੂਟੀਨ ਦਾ ਕੰਮ ਹੈਗਾ, ਨਾਈਟ ਡੋਮੀਨੇਸ਼ਨ ਤਾਂ ਪਹਿਲਾਂ ਵੀ ਚੱਲਦੀ ਹੈ, ਪਰ ਸਟੇਟ ਲੈਵਲ ਤੇ ਇਕੱਠੀ ਪਹਿਲੀ ਵਾਰੀ ਹੋ ਰਹੀ
ਸਰ, ਇਹਦੇ ਵਿੱਚ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਟਾਰਗੇਟ ਕਿਹੜੇ ਲੋਕ ਰੱਖੇ?
ਹੈ। ਵੀ ਜਿਹੜੀ ਸਸਪੀਸ਼ੀਅਸ ਮੂਵਮੈਂਟ ਹੈਗੀ, ਵਹੀਕਲਸ ਹੈਗੀਆਂ, ਉਹ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਨਾਕਾਬੰਦੀ, ਜਿਹੜੇ ਰੇਲਵੇ ਸਟੇਸ਼ਨ ਹੈਗੇ, ਉੱਥੇ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਤੁਹਾਡੀ ਕਿਹੜੇ ਕਿਹੜੇ ਜ਼ਿਲ੍ਹੇ ਡਿਊਟੀ ਲੱਗੀ ਅੱਜ?
ਮੇਰੀ ਖੰਨੇ 'ਚ ਲੱਗੀ।
ਸਰ, ਇੱਕ ਜਿਹੜਾ 14 ਅਪ੍ਰੈਲ ਦਾ ਵੀ ਜਿਹੜਾ ਟੈਰਰਿਸਟ ਫੰਡ ਨੂੰ ਉਹ ਵੀ ਥ੍ਰੈਟ ਕਰ ਰਿਹਾ, ਉਹਨੂੰ ਲੈ ਕੇ ਵੀ ਚੌਕਸੀ ਵਧਾਈ ਗਈ ਹੈ?
ਥ੍ਰੈਟਸ ਆਉਂਦੀਆਂ ਰਹਿੰਦੀਆਂ ਹੈਗੀਆਂ ਤੇ ਪੁਲਿਸ ਨੇ ਪ੍ਰੀਵੈਂਟਿਵ ਕੰਮ ਕਰਨਾ ਹੈਗਾ। ਸੋ ਪ੍ਰੀਵੈਂਟਿਵ ਪੁਲਿਸਿੰਗ ਕਰਦੀ ਪਈ ਹੈ ਔਰ ਪ੍ਰੋਐਕਟਿਵ ਪੁਲਿਸਿੰਗ ਕਰਦੀ ਪਈ ਹੈ।
ਸਰ, ਸਿਕਿਉਰਿਟੀ ਲੈ ਕੇ ਆਮ ਪਬਲਿਕ ਨੂੰ ਕੀ ਅਪੀਲ ਕਰੋਗੇ?
ਪੁਲਿਸ ਦੀ ਮਦਦ ਕਰਨ, ਜੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਸ਼ੇਅਰ ਕਰਨ, ਤਾਂ ਕਿ ਸਟੇਟ ਦੇ ਵਿੱਚ ਅਮਨ ਅਮਾਨ ਠੀਕ ਰਹੇ।
ਪਰਪਸ ਜੋ ਅੱਜ ਦੀ ਨਾਈਟ ਡੋਮੀਨੇਸ਼ਨ ਹੈ, ਉਹਦਾ purpose basically anti social elements ਜੋ ਉਹਨਾਂ ਨੂੰ ਐਟ ਬੇ ਰੱਖਣ ਦੇ ਲਈ ਹੈਗਾ। ਇਹ ਪੰਜਾਬ ਪੁਲਿਸ ਟਾਈਮ ਟੂ ਟਾਈਮ ਕਰਦੀ ਰਹਿੰਦੀ ਹੈਗੀ ਇੱਦਾਂ ਦੀ ਨਾਈਟ ਡੋਮੀਨੇਸ਼ਨ ਐਵਰੀ ਡੇ ਹੁੰਦੀ। ਹਰ ਰੋਜ਼ ਸਾਡੀ ਪੁਲਿਸ ਤਕਰੀਬਨ 110 ਤੋਂ 120 ਮੁਲਾਜ਼ਮ ਬਾਹਰ ਹੁੰਦੇ ਤੇ ਪ੍ਰੋਪਰ ਨਾਈਟ ਚੈਕਿੰਗ ਹੁੰਦੀ ਹੈ। ਕਦੇ ਕਦਾਰ ਸੀਨੀਅਰ ਆਫੀਸਰਸ ਨੂੰ ਵੀ ਡਿਊਟੀ ਮਿਲਦੀ ਹੈ ਤਾਂ ਕਿ ਇੱਕ ਪ੍ਰੋਪਰ ਤਰੀਕੇ ਨਾਲ ਹੋਰ ਸੀਰੀਅਸ ਲੈਵਲ 'ਤੇ ਚੈਕਿੰਗਸ ਵਗੈਰਾ ਹੁੰਦੇ ਰਹੇ। ਜਿਵੇਂ ਅੱਜ ਏਡੀਜੀਪੀ ਮੋਨੀਸ਼ ਚਾਵਲਾ ਸਰ ਸਾਡੇ ਜ਼ਿਲ੍ਹੇ 'ਚ ਆਏ ਸੀਗੇ ਔਰ ਅੱਜ ਸਾਡੇ 130 ਦੇ ਤਕਰੀਬਨ ਮੁਲਾਜ਼ਮ ਨਾਈਟ ਡਿਊਟੀ ਤੇ ਬਾਹਰ ਨੇ। ਇਹਨਾਂ ਦੇ ਨਾਲ ਨਾਲ ਸਾਡੇ ਤਿੰਨ ਜੀਓਸ, ਤਿੰਨ ਡੀਐਸਪੀਸ ਤੇ ਇੱਕ ਐਸਪੀ ਤੇ ਉਹਦੇ ਨਾਲ ਨਾਲ ਮੈਂ ਵੀ ਇੱਕ ਵਾਰੀ ਪੂਰਾ ਸ਼ਹਿਰ ਦੇ ਇੱਕ ਵਾਰੀ ਰਾਊਂਡ ਲੈ ਲੂੰ। ਤੇ ਪੰਜ ਮੇਨ ਨਾਕੇ ਅਸੀਂ ਲਾਏ। ਇੱਕ ਤਾਂ ਤੁਸੀਂ ਜਿੱਥੇ ਖੜ੍ਹੇ ਹੋ ਇੱਥੇ, ਇੱਕ ਦੂਜਾ ਜੋ ਸਮਰਾਲਾ ਚੰਡੀਗੜ੍ਹ ਰੋਡ ਹੈ ਉਹਦੇ ਉੱਪਰ ਦੋ ਹੈ, ਦੋ ਜੀਟੀ ਰੋਡ ਦੇ ਉੱਪਰ ਹੈ, ਇੱਕ ਹੋਰ ਮਲੇਰਕੋਟਲਾ ਰੋਡ ਦੇ ਉੱਪਰ ਹੈ ਤੇ ਟੋਟਲ ਪੰਜ ਜੋ ਸਾਡੇ ਮੇਨ ਐਂਟਰੀ ਪੁਆਇੰਟਸ ਜਾਂ ਐਗਜ਼ਿਟ ਪੁਆਇੰਟਸ ਬਣਨਗੇ ਜ਼ਿਲ੍ਹੇ ਦੇ, ਉਹ ਅਸੀਂ ਕਵਰ ਕੀਤੇ ਹੋਏ।